ਸਤਿ ਸ੍ਰੀ ਅਕਾਲ ਜੀ, ਮੇਰੇ YouTube channel ਤੇ ਆਪ ਸਭ ਦਾ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ। ਅੱਜ ਦੀ ਜਿਹੜੀ ਵੀਡੀਓ ਆਪਣੀ ਹੈਗੀ ਆ ਜੀ ਸੂਜੀ ਤੇ। ਸੂਜੀ ਨੂੰ ਆਪਾਂ ਨੇ ਸੁੰਡੀ ਜਾਂ ਸੁਸਰੀ ਤੋਂ ਕਿਵੇਂ ਬਚਾ ਕੇ ਰੱਖਣਾ, ਉਸ ਤੇ ਮੈਂ ਤੁਹਾਨੂੰ ਦੋ ਤਰੀਕੇ ਦੱਸਾਂਗੀ। ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਵੇਖਿਓ ਜੀ। ਇਹ ਜਿਹੜੀ ਸੁਸਰੀ ਆ ਜੀ, ਇਹ ਬਰਸਾਤੀ ਮੌਸਮ ਦੇ ਵਿੱਚ ਲੱਗਦੀ ਆ। ਬਰਸਾਤ ਦੇ ਵਿੱਚ ਜ਼ਿਆਦਾਤਰ ਸੁਸਰੀ ਲੱਗ ਜਾਂਦੀ ਆ। ਇਹਨੂੰ ਛਾਣ ਲਵਾਂਗੇ ਸੂਜੀ ਨੂੰ। ਸੂਜੀ ਤੁਸੀਂ ਕੋਈ ਵੀ ਲੈ ਸਕਦੇ ਹੋ, ਮੋਟੀ, ਬਰੀਕ, ਕੋਈ ਵੀ ਸੂਜੀ ਆ, ਉਹਨੂੰ ਹਮੇਸ਼ਾ ਲੱਗ ਹੀ ਜਾਂਦਾ ਹੈ ਸੁਸਰੀ ਜਾਂ ਫਿਰ ਸੁੰਡੀਆਂ। ਜਿਹੜੇ ਭੈਣ ਭਰਾ ਮੇਰੇ ਚੈਨਲ ਤੇ ਪਹਿਲੀ ਵਾਰ ਆਏ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨ ਤੇ ਨਾਲ ਲੱਗਦੀ ਬੈਲ ਨੂੰ ਜ਼ਰੂਰ ਪ੍ਰੈਸ ਕਰਨ, ਤਾਂ ਜੋ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਆ ਜਿਹੜਾ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਵਧੀਆ ਲੱਗਦੀ ਹੁੰਦੀ ਹੈ ਜੀ ਤਾਂ ਵੀਡੀਓ ਨੂੰ ਲਾਈਕ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਕਰਕੇ ਪਿਆਰਾ ਜਿਹਾ ਜ਼ਰੂਰ ਦੱਸਿਆ ਕਰੋ। ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ। ਲਓ ਜੀ, ਆਪਾਂ ਸੂਜੀ ਆ ਜਿਹੜੀ ਛਾਣ ਲਈ ਆ। ਹੁਣ ਆਪਾਂ ਕੀ ਕਰਨਾ ਹੈ? ਹਾਂਜੀ, ਪੈਨ ਇੱਥੇ ਮੈਂ ਰੱਖ ਲਿਆ ਗੈਸ ਤੇ। ਸੂਜੀ ਨੂੰ ਹੁਣ ਆਪਾਂ ਕੀ ਕਰਨਾ, ਹਲਕਾ ਜਿਹਾ ਡਰਾਈ ਰੋਸਟ ਕਰਨਾ, ਮਤਲਬ ਭੁੰਨਣਾ ਨਹੀਂ ਹੈਗਾ ਜ਼ਿਆਦਾ, ਤੇ ਸਿਰਫ ਆਪਾਂ ਇਹਨੂੰ ਹਲਕਾ ਜਿਹਾ ਭੁੰਨਣਾ ਹੀ ਆ, ਉਹ ਹੀ ਕਰਨਾ ਹੈ, ਰੋਸਟ ਹੀ ਕਰਨਾ ਹੈ। ਰੋਸਟ ਕਰਨ ਨਾਲ ਇਹ ਹੁੰਦਾ ਕਿ ਇਹਨੂੰ ਜਿਹੜਾ ਸੁੰਡੀਆਂ ਨਹੀਂ ਪੈਂਦੀਆਂ ਇਹਦੇ ਵਿੱਚ। ਇੱਕ ਵਾਰ ਤੁਸੀਂ ਜਦੋਂ ਵੀ ਲੈ ਕੇ ਆਉਂਦੇ ਹੋ ਬਾਜ਼ਾਰ ਦੇ ਵਿੱਚੋਂ ਸੂਜੀ ਨੂੰ, ਤਾਂ ਉਹਨੂੰ ਇੱਕ ਵਾਰ ਰੋਸਟ ਕਰਕੇ ਰੱਖ ਲਓ, ਤਾਂ ਬਿਲਕੁਲ ਵੀ ਤੁਹਾਡੀ ਜਿਹੜੀ ਸੂਜੀ ਆ ਉਹਨੂੰ ਨਹੀਂ ਲੱਗੇਗਾ ਕੀੜਾ। ਬਿਲਕੁਲ ਸਲੋ ਅੱਗ ਦੇ ਉੱਤੇ ਆਪਾਂ ਇਹਨੂੰ 5 ਮਿੰਟ ਰੋਸਟ ਕਰਨਾ ਹੈ। ਜਦੋਂ ਇਹ ਹਲਕੀ ਜਿਹੀ ਗਰਮ ਹੋ ਗਈ, ਹੱਥ ਆਪਣਾ ਲੱਗਣ ਲੱਗ ਗਿਆ ਹਲਕਾ ਜਿਹਾ, ਤੇ ਉਦੋਂ ਆਪਾਂ ਇਹਨੂੰ ਗੈਸ ਨੂੰ ਬੰਦ ਕਰ ਦੇਣਾ ਹੈ। ਜੇ ਤੁਸੀਂ ਇਦਾਂ ਨਹੀਂ ਕਰ ਸਕਦੇ, ਨਹੀਂ ਤੁਸੀਂ ਇਦਾਂ ਇਹਨੂੰ ਭੁੰਨਣਾ ਚਾਹੁੰਦੇ, ਹਲਕਾ ਜਿਹਾ ਰੋਸਟ ਨਹੀਂ ਕਰਨਾ ਚਾਹੁੰਦੇ ਸੂਜੀ ਨੂੰ, ਤਾਂ ਤੁਸੀਂ ਮੇਰਾ ਦੂਸਰਾ ਤਰੀਕਾ ਦੇਖਿਓ, ਤਾਂ ਤੁਸੀਂ ਦੂਸਰਾ ਤਰੀਕਾ ਵਰਤ ਸਕਦੇ ਹੋ। ਹੁਣ ਮੈਂ ਇਹਨੂੰ ਹਲਕਾ ਜਿਹਾ ਰੋਸਟ ਕਰ ਲਵਾਂਗੀ ਸੂਜੀ ਨੂੰ। ਕਈ ਵਾਰ ਕੀ ਹੁੰਦਾ, ਆਪਾਂ ਨੂੰ ਸੂਜੀ ਦਾ ਭੋਗ ਆ ਜਿਹੜਾ ਬਣਾ ਕੇ ਖਾਣ ਨੂੰ ਦਿਲ ਕਰਦਾ, ਘਰ ਦੇ ਵਿੱਚ ਬਣਾ ਲੈਂਦੇ ਹਾਂ ਆਪਾਂ, ਤੇ ਜਦੋਂ ਦਿਲ ਕਰਦਾ ਤਾਂ ਆਪਾਂ ਸੂਜੀ ਦੇਖਦੇ ਹਾਂ ਤਾਂ ਉਹਦੇ ਵਿੱਚ ਸੁਸਰੀਆਂ ਜਾਂ ਸੁੰਡੀਆਂ ਪੈ ਜਾਂਦੀਆਂ ਨੇ। ਤੇ ਵੈਸੇ ਤਾਂ ਆਪਾਂ ਨੂੰ ਜਿੰਨੀ ਕੁ ਜ਼ਰੂਰਤ ਆ ਉਨੀ ਕੁ ਆਪਾਂ ਨੂੰ ਘਰ ਵਿੱਚ ਲਿਆ ਕੇ ਰੱਖਣੀ ਚਾਹੀਦੀ ਹੈ ਸੂਜੀ ਨੂੰ, ਜ਼ਿਆਦਾ ਕੁਆਂਟਿਟੀ ਦੇ ਵਿੱਚ ਨਹੀਂ ਲਿਆ ਕੇ ਰੱਖਣੀ ਚਾਹੀਦੀ। ਅਗਰ ਤੁਸੀਂ ਜ਼ਿਆਦਾ ਕੁਆਂਟਿਟੀ 'ਚ ਲਿਆ ਕੇ ਰੱਖਦੇ ਹੋ ਸੂਜੀ ਘਰ ਦੇ ਵਿੱਚ, ਤਾਂ ਤੁਸੀਂ ਇਸ ਤਰ੍ਹਾਂ ਉਹਨੂੰ ਰੱਖ ਸਕਦੇ ਹੋ।
6 ਮਹੀਨੇ ਆਪਣੀ ਸਾਲ ਤੱਕ ਬਿਲਕੁਲ ਇਹ ਸੂਜੀ ਖਰਾਬ ਨਹੀਂ ਹੋਵੇਗੀ। ਹਾਂਜੀ, ਸੂਜੀ ਆਪਣੀ ਹਲਕੀ ਜਿਹੀ ਡਰਾਈ ਰੋਸਟ ਹੋ ਗਈ ਹੈ ਤੇ ਹੁਣ ਆਪਾਂ ਗੈਸ ਦਾ ਫਲੇਮ ਬੰਦ ਕਰ ਦੇਵਾਂਗੇ ਤੇ ਇਹਨੂੰ ਹੁਣ ਆਪਾਂ ਠੰਡਾ ਕਰ ਲਵਾਂਗੇ। ਬਿਨਾਂ ਤੇਲ ਘਿਓ ਤੋਂ ਆਪਾਂ ਕੁਝ ਵੀ ਨਹੀਂ ਪਾਉਣਾ ਹੈਗਾ, ਬਿਲਕੁਲ ਸੁੱਕੀ ਹੀ ਇਹਨੂੰ ਆਪਾਂ ਨੇ ਡਰਾਈ ਰੋਸਟ ਕਰਨਾ ਹੈ ਸੂਜੀ ਨੂੰ। ਇਹਨੂੰ ਹੁਣ ਆਪਾਂ ਠੰਡੀ ਕਰ ਲਵਾਂਗੇ। ਠੰਡੀ ਕਰਨ ਤੋਂ ਬਾਅਦ 'ਚ ਇਹਨੂੰ ਆਪਾਂ ਏਅਰ ਟਾਈਟ ਕੰਟੇਨਰ ਦੇ ਵਿੱਚ ਪਾਉਣਾ ਹੈ ਤੇ ਏਅਰ ਟਾਈਟ ਕੰਟੇਨਰ 'ਚ ਪਾਉਣ ਤੋਂ ਬਾਅਦ ਇਹਦੇ ਵਿੱਚ ਆਪਾਂ ਕਿਹੜੀ ਚੀਜ਼ ਪਾਵਾਂਗੇ, ਉਹ ਤੁਹਾਨੂੰ ਅੱਗੇ ਦੱਸਦੇ ਹਾਂ। ਹਾਂਜੀ, ਸੂਜੀ ਆਪਣੀ ਲਗਾਤਾਰ ਚਲਾਉਂਦੀ ਰਹੀ ਹਾਂ ਮੈਂ ਇਹਨੂੰ ਤੇ ਆਪਣੀ ਸੂਜੀ ਆ ਜਿਹੜੀ ਬਿਲਕੁਲ ਠੰਡੀ ਹੋ ਗਈ ਹੈ। ਬਿਲਕੁਲ ਸੂਜੀ ਜਦੋਂ ਠੰਡੀ ਹੋ ਜਾਵੇ ਆਪਣੀ, ਉਦੋਂ ਹੀ ਆਪਾਂ ਨੇ ਏਅਰ ਟਾਈਟ ਕੰਟੇਨਰ ਦੇ ਵਿੱਚ ਪਾਉਣਾ ਇਹਨੂੰ। ਤੇ ਇੱਥੇ ਆਪਾਂ ਏਅਰ ਟਾਈਟ ਕੰਟੇਨਰ ਲੈ ਲਿਆ ਹੈ। ਸੂਜੀ ਨੂੰ ਹੁਣ ਆਪਾਂ ਏਅਰ ਟਾਈਟ ਕੰਟੇਨਰ ਵਿੱਚ ਪਾ ਲਵਾਂਗੇ। ਹਾਂਜੀ, ਸੂਜੀ ਆਪਾਂ ਏਅਰ ਟਾਈਟ ਕੰਟੇਨਰ ਦੇ ਵਿੱਚ ਪਾ ਲਈ ਹੈ ਤੇ ਹੁਣ ਆਪਾਂ ਦੂਸਰਾ ਤਰੀਕਾ ਤੁਹਾਨੂੰ ਦੱਸਾਂਗੇ। ਦੂਸਰੇ ਤਰੀਕੇ ਵਿੱਚ ਜੇ ਤੁਸੀਂ ਨਹੀਂ ਭੁੰਨਣਾ ਚਾਹੁੰਦੇ ਸੂਜੀ ਨੂੰ, ਹਲਕਾ ਜਿਹਾ ਰੋਸਟ ਨਹੀਂ ਕਰਨਾ ਚਾਹੁੰਦੇ, ਤਾਂ ਤੁਸੀਂ ਇੱਦਾਂ ਦਾਲਚੀਨੀ ਲੈ ਸਕਦੇ ਹੋ, ਦਾਲਚੀਨੀ ਦਾ ਟੁਕੜਾ। ਜੇ ਤੁਹਾਡੇ ਘਰ ਵਿੱਚ ਥੋੜ੍ਹਾ ਜਿਹਾ ਤਾਂ ਤੁਸੀਂ ਥੋੜ੍ਹਾ ਲੈ ਸਕਦੇ ਹੋ। ਇੱਥੇ ਆਪਣੇ ਕੋਲੇ ਵੱਡਾ ਟੁਕੜਾ ਸੀ, ਇਹਦੇ 'ਚੋਂ ਆਪਾਂ ਅੱਧਾ ਟੁਕੜਾ ਜਿਹੜਾ ਤੋੜ ਲਵਾਂਗੇ। ਤੋੜ ਕੇ ਡਾਇਰੈਕਟ ਹੀ ਇਹਨੂੰ ਆਪਾਂ ਸੂਜੀ ਦੇ ਵਿੱਚ ਰੱਖ ਦੇਣਾ ਹੈ। ਦਾਲਚੀਨੀ ਰੱਖਣ ਦੇ ਨਾਲ ਜਿਹੜਾ ਆਪਣਾ ਕੀੜਾ ਲੱਗਦਾ ਏ, ਉਹ ਨਹੀਂ ਲੱਗੇਗਾ। ਤੇ ਇਹਨੂੰ ਆਪਾਂ ਬੰਦ ਕਰਕੇ ਰੱਖ ਦੇਵਾਂਗੇ ਢੱਕਣ ਲਗਾ ਕੇ। ਤੇ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ੍ਰੀ ਅਕਾਲ।